ਜਾਂ ਸੰਗਤਾਂ ਦੇ ਚਰਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਬੇਨਤੀ ਪ੍ਰਸ਼ਾਸਨ ਪਾਸੋਂ ਹੈ ਕਿ ਪਾਣੀ ਆ ਰਿਹਾ ਹੈ ਤੇ ਜਿਹੜੇ ਨੀਵੀਆਂ ਥਾਂ ਤੇ ਬੈਠੇ ਨੇ, ਉਹ ਉੱਚੀਆਂ ਥਾਂ ਤੇ ਹੋ ਜਾਓ, ਆਪਣੇ ਜਵਾਕ ਵੀ ਲੈ ਲਓ ਤੇ ਆਪਣਾ ਸਮਾਨ ਵੀ ਉੱਚੀਆਂ ਥਾਂ ਤੇ ਲੈ ਜਾਓ। ਜੇ ਪਾਣੀ ਹੈ ਤਾਂ ਰਾਤ ਨੂੰ ਪਾਣੀ ਬਹੁਤ ਵੱਧ ਸਕਦਾ ਹੈ। ਇਹ ਪ੍ਰਸ਼ਾਸਨ ਪਾਸੋਂ ਬੇਨਤੀ ਹੈ। ਫਿਰ ਇਹ ਨਾ ਕੋਈ ਕਹੇ ਕਿ ਸਾਨੂੰ ਦੱਸਿਆ ਨਹੀਂ ਗਿਆ ਕਿ ਅਨਾਉਂਸਮੈਂਟ ਨਹੀਂ ਹੋਈ। ਅਨਾਉਂਸਮੈਂਟ ਆਪਾਂ ਪਹਿਲਾਂ ਵੀ ਕੀਤੀ ਸੀ, ਹੁਣ ਵੀ ਅਨਾਉਂਸਮੈਂਟ ਕਰ ਰਹੇ ਹਾਂ ਕਿ ਜਿਨ੍ਹਾਂ ਦੀਆਂ ਨੀਵੀਆਂ ਥਾਵਾਂ ਨੇ ਜਾਂ ਨੀਵੇਂ ਪਿੰਡ ਨੇ, ਉਹ ਉੱਚੀਆਂ ਥਾਵਾਂ ਤੇ ਹੋ ਜਾਓ। ਜਾਂ ਸੰਗਤਾਂ ਦੇ ਚਰਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਬੇਨਤੀ ਪ੍ਰਸ਼ਾਸਨ ਪਾਸੋਂ ਹੈ ਕਿ ਪਾਣੀ ਆ ਰਿਹਾ ਹੈ ਤੇ ਜਿਹੜੇ ਨੀਵੀਆਂ ਥਾਂ ਤੇ ਬੈਠੇ ਨੇ, ਉਹ ਉੱਚੀਆਂ ਥਾਂ ਤੇ ਹੋ ਜਾਓ, ਆਪਣੇ ਜਵਾਕ ਵੀ ਲੈ ਲਓ ਤੇ ਆਪਣਾ ਸਮਾਨ ਵੀ ਉੱਚੀਆਂ ਥਾਂ ਤੇ ਲੈ ਜਾਓ। ਜੇ ਪਾਣੀ ਹੈ ਤਾਂ ਰਾਤ ਨੂੰ ਪਾਣੀ ਬਹੁਤ ਵੱਧ ਸਕਦਾ ਹੈ। ਇਹ ਪ੍ਰਸ਼ਾਸਨ ਪਾਸੋਂ ਬੇਨਤੀ ਹੈ। ਫਿਰ ਇਹ ਨਾ ਕੋਈ ਕਹੇ ਕਿ ਸਾਨੂੰ ਦੱਸਿਆ ਨਹੀਂ ਗਿਆ ਕਿ ਅਨਾਉਂਸਮੈਂਟ ਨਹੀਂ ਹੋਈ। ਅਨਾਉਂਸਮੈਂਟ ਆਪਾਂ ਪਹਿਲਾਂ ਵੀ ਕੀਤੀ ਸੀ, ਹੁਣ ਵੀ ਅਨਾਉਂਸਮੈਂਟ ਕਰ ਰਹੇ ਹਾਂ ਕਿ ਜਿਨ੍ਹਾਂ ਦੀਆਂ ਨੀਵੀਆਂ ਥਾਵਾਂ ਨੇ ਜਾਂ ਨੀਵੇਂ ਪਿੰਡ ਨੇ, ਉਹ ਉੱਚੀਆਂ ਥਾਵਾਂ ਤੇ ਹੋ ਜਾਓ। ਜਾਂ ਸੰਗਤਾਂ ਦੇ ਚਰਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਬੇਨਤੀ ਪ੍ਰਸ਼ਾਸਨ ਪਾਸੋਂ ਹੈ ਕਿ ਪਾਣੀ ਆ ਰਿਹਾ ਹੈ ਤੇ ਜਿਹੜੇ ਨੀਵੀਆਂ ਥਾਂ ਤੇ ਬੈਠੇ ਨੇ, ਉਹ ਉੱਚੀਆਂ ਥਾਂ ਤੇ ਹੋ ਜਾਓ, ਆਪਣੇ ਜਵਾਕ ਵੀ ਲੈ ਲਓ ਤੇ ਆਪਣਾ ਸਮਾਨ ਵੀ ਉੱਚੀਆਂ ਥਾਂ ਤੇ ਲੈ ਜਾਓ। ਜੇ ਪਾਣੀ ਹੈ ਤਾਂ ਰਾਤ ਨੂੰ ਪਾਣੀ ਬਹੁਤ ਵੱਧ ਸਕਦਾ ਹੈ। ਇਹ ਪ੍ਰਸ਼ਾਸਨ ਪਾਸੋਂ ਬੇਨਤੀ ਹੈ। ਫਿਰ ਇਹ ਨਾ ਕੋਈ ਕਹੇ ਕਿ ਸਾਨੂੰ ਦੱਸਿਆ ਨਹੀਂ ਗਿਆ ਕਿ ਅਨਾਉਂਸਮੈਂਟ ਨਹੀਂ ਹੋਈ। ਅਨਾਉਂਸਮੈਂਟ ਆਪਾਂ ਪਹਿਲਾਂ ਵੀ ਕੀਤੀ ਸੀ, ਹੁਣ ਵੀ ਅਨਾਉਂਸਮੈਂਟ ਕਰ ਰਹੇ ਹਾਂ ਕਿ ਜਿਨ੍ਹਾਂ ਦੀਆਂ ਨੀਵੀਆਂ ਥਾਵਾਂ ਨੇ ਜਾਂ ਨੀਵੇਂ ਪਿੰਡ ਨੇ, ਉਹ ਉੱਚੀਆਂ ਥਾਵਾਂ ਤੇ ਹੋ ਜਾਓ।